ਤੁਸੀਂ ਫਿਰਦੇ ਰਹੇ ਹੋ ਕਮਲ ਭਾਬੀ, ਕੋਈ ਚੁੰਮਿਆਂ ਵਾਲੀ ਭਾਬੀ, ਕੋਈ ਟੈਂਪੂਆਂ ਮਗਰ, ਕੋਈ ਨਚਾਰਾਂ ਮਗਰ, ਕੋਈ ਤਮਾਸ਼ਬੀਨਾਂ ਮਗਰ। ਅਗਲੇ ਤੁਹਾਡੀ ਹਿੱਕ ਤੇ ਕਿੱਲ ਠੋਕ ਰਹੇ, ਹਿੱਕ ਤੇ ਕਿੱਲ ਠੋਕ ਰਹੇ ਆ। ਆਹ ਦਿਖਾ ਮਾੜਾ ਜਿਹਾ, ਆ ਜਿਹੜਾ ਇਹ ਭਾਰਤਮਾਲਾ ਪ੍ਰੋਜੈਕਟ ਹੈ ਜੀ, ਜਿਹੜਾ ਸੱਠ ਹਜ਼ਾਰ, ਪਚਵੰਜਾ ਤੋਂ ਸੱਠ ਹਜ਼ਾਰ ਏਕੜ ਜਿਹੜੀਆਂ ਸਾਡੀਆਂ ਉਪਜਾਊ ਪੰਜਾਬ ਦੀਆਂ ਜ਼ਮੀਨਾਂ ਸੀ, ਉਹ ਪਚਵੰਜਾ ਤੋਂ ਸੱਠ ਹਜ਼ਾਰ ਏਕੜ ਆ ਥੋੜੇ ਰੁਕ ਚੁੱਕੀ ਹੈ ਇਹਦੇ ਵਿੱਚ, ਸੜਕਾਂ ਦੇ ਵਿੱਚ। ਤੇ ਨਵਾਂ ਨੋਟੀਫਿਕੇਸ਼ਨ ਜਾਰੀ ਹੋ ਗਿਆ ਪੰਜਾਬ 'ਚ, ਧਿਆਨ ਦਿਓ ਪੰਜਾਬੀਓ, ਨਵਾਂ ਨੋਟੀਫਿਕੇਸ਼ਨ ਜਾਰੀ ਹੋਇਆ ਵੀ ਇਹਨਾਂ ਸੜਕਾਂ ਦੇ ਨਾਲ ਨਾਲ ਤੇ ਹੋਰ ਪੰਜਾਬ ਦੇ ਵਿੱਚ ਰੇਲ ਦੀਆਂ ਲੀਹਾਂ ਦਾ ਜਾਲ ਵਿਛਾਉਣਾ ਹੈ। ਮੈਨੂੰ ਇਹ ਗੱਲ ਹੀ ਸਮਝ ਨਹੀਂ ਆਉਂਦੀ, ਲੋਕ ਕਮਲੇ ਹੋਏ ਫਿਰਦੇ ਆ। ਸਾਡਾ ਪੰਜਾਹ ਲੱਖ ਰੇਟ ਹੋ ਗਿਆ, ਸੱਠ ਲੱਖ ਰੇਟ ਹੋ ਗਿਆ, ਕਰੋੜ ਰੁਪਈਆ ਦੇਣਗੇ, ਭਾਵੇਂ ਪੰਜ ਕਰੋੜ ਦੇਣ। ਜਦੋਂ ਜ਼ਮੀਨ ਹੀ ਨਾ ਬਚੀ, ਅਨਾਜ ਕਿੱਥੇ ਪੈਦਾ ਹੋਊਗਾ? ਧਰਤੀ ਨਾ ਬਚੀ, ਕੀ ਸੜਕਾਂ ਨੂੰ ਖਾਓਗੇ, ਪੱਥਰਾਂ ਨੂੰ ਖਾਓਗੇ, ਲੁੱਕ ਖਾਓਗੇ ਜਾਂ ਰੇਲ ਦੀਆਂ ਲੀਹਾਂ ਲੋਹਾ ਖਾਓਗੇ? ਇਹ ਤਾਂ ਉਪਜਾਊ ਧਰਤੀ ਅਨਾਜ ਪੈਦਾ ਕਰਦੀ ਹੈ। ਉਹ ਅਨਾਜ ਪੈਦਾ ਹੋਣ ਵਾਲੀ ਧਰਤੀ ਨੂੰ ਆ ਪੱਥਰਾਂ ਨਾਲ, ਆ ਰੇਲ ਦੀਆਂ ਲੀਹਾਂ ਨਾਲ ਦੱਬਿਆ ਜਾ ਰਿਹਾ, ਰੋਕਿਆ ਰੋਕਿਆ ਜਾ ਰਿਹਾ। ਆਪਾਂ ਚੁੱਪਾਂ ਤਮਾਸ਼ਬੀਨ ਬਣੇ ਹੋਏ ਆ, ਕੋਈ ਉਧਰ ਨੂੰ ਹੋ ਗਿਆ, ਕੋਈ ਉਧਰ ਨੂੰ ਹੋ ਗਿਆ, ਆਹ ਰੌਲਾ ਪੈ ਗਿਆ, ਉਹ ਰੌਲਾ ਪੈ ਗਿਆ, ਤੇ ਇਹ ਤੁਹਾਡਾ ਘੋਗਾ ਚਿੱਤ ਕਰੀ ਤੁਰੇ ਆਉਂਦੇ ਆ। ਕਈ ਲੱਖ ਏਕੜ ਜ਼ਮੀਨ ਅਕਵਾਇਰ ਕਰਨੀ ਆ ਪੂਰੇ ਪੰਜਾਬ 'ਚ। ਆ ਜਿਹੜੇ ਅਰਬਨ ਸਟੇਟਾਂ ਬਣਾ ਰਹੇ ਆ ਭਗਵੰਤ ਸਿੰਘ, ਇਹ 'ਚ ਵੀ ਲੋਕ ਦੇ ਦੇਣਗੇ ਜ਼ਮੀਨਾਂ ਵੀ ਹਾਂ ਸਾਨੂੰ ਪੰਜਾਹ ਪੰਜਾਹ ਲੱਖ ਮਿਲਦਾ ਕਿੱਲੇ ਦਾ, ਸਾਨੂੰ ਕਰੋੜ ਰੁਪਈਆ ਮਿਲਦਾ ਕਿੱਲੇ ਦਾ। ਪੰਜਾਹ ਕਰੋੜ ਵੀ ਕੀਮਤ ਦੇਣ, ਸੌ ਕਰੋੜ ਵੀ ਦੇਣ, ਧਰਤੀ ਦੀ ਬਾਈ ਕੋਈ ਕੀਮਤ ਨਹੀਂ ਆ, ਪੈਸਾ ਨਹੀਂ ਖੜਨਾ। ਸੋ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਆ, ਮੈਂ ਅੱਜ ਹੀ ਨੋਟੀਫਿਕੇਸ਼ਨ ਪੜ੍ਹ ਰਿਹਾ ਸੀਗਾ ਵੀ ਰੇਲ ਦੀਆਂ ਲੀਹਾਂ ਪੰਜਾਬ ਜਾਲ ਵਿਛਾਉਣਾ, ਸੜਕਾਂ ਦੇ ਜਾਲ ਹੋਰ ਵਿਛਾਉਣੇ ਆ, ਅਰਬਨ ਸਟੇਟਾਂ ਦੇ ਵਿੱਚ ਅੱਡ, ਕਲੋਨੀਆਂ ਚ ਅੱਡ। ਰੋਜ਼ ਇੱਕ ਪਿੰਡ ਦੇ ਵਿੱਚ ਜੇ ਆਪਾਂ ਐਵਰੇਜ ਕੱਢੀਏ, ਪੰਜ ਕਿੱਲੇ ਜ਼ਮੀਨ ਰੋਜ਼ ਵਿਕਦੀ ਆ ਤੁਹਾਡੀ, ਪੰਜ ਕਿੱਲੇ ਜ਼ਮੀਨ ਰੋਜ਼ ਵਿਕਦੀ ਆ। ਆਹ ਹੁਣ ਹੋਰ ਕਰਤੂਤ ਦੇਖੋ ਸਰਕਾਰਾਂ ਦੀ ਯਾਰ, ਇੱਥੇ ਜਿਹੜੇ ਗੰਦ ਪਾ ਰਹੇ ਆ, ਨੰਗੇਜ ਪਰੋਸ ਰਹੇ ਆ, ਅਸ਼ਲੀਲਤਾ ਪਰੋਸ ਰਹੇ ਨੇ, ਸਰਕਾਰ ਸਿਕਿਉਰਟੀਆਂ ਦੇ ਰਹੀ ਹੈ। ਮੈਂ ਗੱਲ ਪਰਸੋਂ ਹੀ ਕਹਿਤੀ ਸੀਗੀ ਕਿਸੇ ਚੈਨਲ ਦੇ ਉੱਤੇ ਵੀ ਹੁਣ ਸਰਕਾਰ ਸਿਕਿਉਰਟੀਆਂ ਦੇਊਗੀ, ਪੁਲਿਸ ਵਾਲਾ ਗਨਮੈਨ ਦਿੱਤੇ ਜਾਣਗੇ, ਉਹ ਸਿਕਿਉਰਟੀਆਂ ਦੀ ਆੜ ਦੇ ਵਿੱਚ ਬਹੁਤ ਗੰਦ ਪਾਉਣਗੇ। ਪ੍ਰਸ਼ਾਸਨ ਦਾ ਫਰਜ਼ ਬਣਦਾ ਸੀ ਉਹਨੂੰ ਬੁਲਾਉਂਦੇ ਵੀ ਤੇਰਾ ਜਿਹੜਾ ਅਕਾਊਂਟ ਕੂੰਟ ਆ, ਖਾਤਾ ਖੂਤਾ ਕਰ ਬੰਦ, ਡਿਲੀਟ ਕਰ, ਤੇਰਾ ਇੰਸਟਾਗ੍ਰਾਮ ਆ ਜੋ ਵੀ ਆ, ਤੇ ਤੂੰ ਜਿੰਨੀਆਂ ਵੀਡੀਓ ਪਾਈਆਂ ਉਹ ਡਿਲੀਟ ਕਰ, ਤੇ ਅੱਗੇ ਤੋਂ ਤੂੰ ਲਿਖ ਕੇ ਦੇ ਕੇ ਜਾ ਇੱਥੇ ਮੈਂ ਕੋਈ ਜਿਹੀ ਜਿਹੀ ਵੀਡੀਓ ਨਹੀਂ ਪਾਉਂਗੀ। ਉਲਟਾ ਉਹਨੂੰ ਸ਼ਹਿ ਦੇਤੀ ਵੀ ਕੋਈ ਗੱਲ ਨਹੀਂ, ਚੱਕ ਦੇ ਫੱਟੇ, ਨੰਗੀਆਂ ਹੋ ਕੇ ਨੱਚੋ, ਜੋ ਮਰਜ਼ੀ ਗੰਦ ਪਾਓ, ਜੋ ਨੰਗੇਜ ਮਰਜ਼ੀ ਪਰੋਸੋ, ਸਰਕਾਰ ਤੁਹਾਡੀ ਪਿੱਠ ਤੇ ਖੜੀ ਹੈ। ਅਗਲੀ ਗੱਲ ਹੋਰ ਸੁਣ ਲਓ, ਆਹ ਕਰਤੂਤ ਸੁਣ ਲਓ, ਆਹ ਪੰਜਾਬ ਦੇ ਪੁੱਤ ਦੀ ਕਰਤੂਤ ਦਿਖਾ ਦੇ। ਆਹ ਦੇਖੋ, ਆਹ ਦੇਖ ਲਓ ਮਾੜਾ ਜਿਹਾ, ਆਹ ਪੰਚਾਇਤ ਫੀਡਬੈਕ ਫਾਰਮ ਹੈ ਜੀ, ਹਿੰਦੀ ਚ ਆਏ ਆ। ਪਿੰਡਾਂ ਦੇ ਸਰਪੰਚਾਂ ਨੇ ਫਾਰਮ ਭਰ ਕੇ ਦੇਣੇ ਆ, ਦੇਖ ਲਓ, ਆਹ ਫਾਰਮ ਭਰਨੇ ਆ ਸਾਰੇ, ਇਹ ਹਿੰਦੀ 'ਚ ਭੇਜੇ ਗਏ ਆ ਜੀ ਫਾਰਮ। ਮੈਂ ਜਿਵੇਂ ਤੁਹਾਨੂੰ ਪਹਿਲੇ ਕਹਿ ਰਿਹਾ, ਜ਼ਮੀਨਾਂ ਤੁਹਾਡੀਆਂ ਵੱਖ-ਵੱਖ ਤਰੀਕਿਆਂ ਨਾਲ ਰੋਕੀਆਂ ਜਾ ਰਹੀਆਂ।
ਤੁਹਾਡੀਆਂ ਨੌਕਰੀਆਂ ਤੇ ਉੱਤੇ ਗੈਰ ਪੰਜਾਬੀਆਂ ਦੇ ਕਬਜ਼ੇ। ਆ ਸਹਿਕਾਰੀ ਖੰਡ ਮਿੱਲ ਦੇ ਵਿੱਚ ਇੱਕ ਸੌ ਛਿਆਹਠ ਪੋਸਟਾਂ ਕੱਢੀਆਂ ਸਰਕਾਰ ਨੇ, ਉਹਦੇ ਵਿੱਚੋਂ ਪਹਿਲਾਂ ਉਹਨਾਂ ਨੇ ਬਿਲਕੁਲ ਪੰਜਾਬੀ ਦੀ ਸ਼ਰਤ ਹੀ ਖਤਮ ਕਰਤੀ। ਰੌਲਾ ਪਿਆ, ਵਿਰੋਧ ਹੋਇਆ, ਉਹ ਫੈਸਲਾ ਇੱਕ ਵਾਰੀ ਪਿੱਛੇ ਕਰ ਲਿਆ ਇਹਨਾਂ ਨੇ। ਪਰ ਉਹਦੇ ਵਿੱਚ ਪਤਾ ਕੀ ਕੀਤਾ ਇਹਨਾਂ ਨੇ? ਧਿਆਨ ਨਾਲ ਸੁਣ ਲਿਓ। ਉਹਦੇ ਵਿੱਚ ਜਿਹੜਾ ਪੰਜਾਬੀ ਭਾਸ਼ਾ ਮਹਾਰਤ ਵਾਲਾ ਜਿਹੜਾ ਟੈਸਟ ਸੀਗਾ, ਜੋ ਸਾਰੀਆਂ ਅਸਾਮੀਆਂ ਲਈ ਉਹ ਲੋੜੀਂਦਾ ਹੁੰਦਾ, ਉਹ ਖਤਮ ਹੀ ਕਰਤਾ। ਦੂਜੀ ਇਹਨਾਂ ਨੇ ਗੱਲ ਕੀ ਕੀਤੀ ਹੈ, ਜਿਹੜਾ ਪ੍ਰੀਖਿਆ ਦਾ ਮਾਧਿਅਮ ਹੈ, ਥੋੜੀਆਂ ਮੋਟੀਆਂ ਪੋਸਟਾਂ ਨੂੰ ਛੱਡ ਕੇ ਬਾਕੀ ਸਾਰਾ ਅੰਗਰੇਜ਼ੀ ਚ ਕਰਤਾ, ਪੰਜਾਬੀ ਦੇ ਵਿੱਚੋਂ ਚੱਕ ਹੀ ਦਿੱਤਾ। ਪੰਜਾਬ ਪੁਲਿਸ ਦਾ ਠੇਕਾ ਟੀਸੀਐਸ ਇੱਕ ਪ੍ਰਾਈਵੇਟ ਕੰਪਨੀ ਉਹਦੇ ਕੋਲ ਆ, ਕੈਪਟਨ ਸਰਕਾਰ ਵੇਲੇ ਦਾ ਪੰਜ ਸਾਲ ਦਾ ਠੇਕਾ ਪੂਰਾ ਵੀ ਹੋ ਗਿਆ, ਪਰ ਇਹ ਸਰਕਾਰ ਨੇ ਉਹਦਾ ਠੇਕਾ ਹਲੇ ਖਤਮ ਨਹੀਂ ਕੀਤਾ। ਕਿਉਂ ਬਈ? ਪੰਜਾਬ ਕੋਲੇ ਕਿੰਨੇ ਅਦਾਰੇ ਆ ਜਿਹੜੇ ਇਹ ਭਰਤੀਆਂ ਕਰਾ ਸਕਦੇ ਆ, ਪਰ ਟੀਸੀਐਸ ਇੱਕ ਪ੍ਰਾਈਵੇਟ ਕੰਪਨੀ ਨੂੰ ਠੇਕਾ ਦਿੱਤਾ ਹੋਇਆ। ਪੰਜਾਬ ਪੁਲਿਸ ਦੇ ਵਿੱਚ ਜਿਹੜੇ ਪੇਪਰ ਆ ਰਹੇ ਨੇ, ਉਹਨਾਂ ਪੇਪਰਾਂ ਦੇ ਵਿੱਚ ਦਸ ਨੰਬਰਾਂ ਦੀ ਪੰਜਾਬੀ ਹੈ। ਤੁਸੀਂ ਹੋਰ ਦੇਖੋ, ਦਸ ਨੰਬਰ ਦੀ ਪੰਜਾਬੀ ਹੈ। ਇਹਦੇ ਬਾਬਤ ਭਾਸ਼ਾ ਵਿਭਾਗ ਨੇ ਪੰਜਾਬ ਦੇ ਡੀਜੀਪੀ ਨੂੰ ਲਿਖਿਆ, ਪਰ ਕੋਈ ਜਵਾਬ ਨਹੀਂ ਇਹਨਾਂ ਗੱਲਾਂ ਬਾਤਾਂ ਦਾ। ਦਸ ਨੰਬਰ ਦੀ ਪੰਜਾਬੀ ਹੈ, ਪੰਜਾਬੀ ਭਾਸ਼ਾ ਦੀ ਦਰਜਾਬੰਦੀ ਹੈ, ਉਹ ਦਸ ਪਰਸੈਂਟ ਹੈ। ਤੁਸੀਂ ਦੇਖੋਗੇ ਹਰਿਆਣੇ 'ਚ ਤੀਹ ਪਰਸੈਂਟ ਹੈ, ਯੂਪੀ 'ਚ ਚਾਲੀ ਪਰਸੈਂਟ ਹੈ, ਮਹਾਰਾਸ਼ਟਰ 'ਚ ਪੰਜਾਹ ਪਰਸੈਂਟ ਹੈ, ਰਾਜਸਥਾਨ ਸੱਠ ਪਰਸੈਂਟ ਹੈ, ਇੱਥੇ ਦਸ ਪਰਸੈਂਟ ਹੈ ਪੰਜਾਬ ਦੇ ਵਿੱਚ। ਕਾਰਨ ਕਾਰਨ ਬਿਲਕੁਲ ਸਾਫ਼ ਹੈ ਵੀ ਤੁਹਾਡੀਆਂ ਨੌਕਰੀਆਂ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ, ਤੁਹਾਡੀ ਧਰਤੀ ਦੀ ਤੇ ਗੈਰ ਪੰਜਾਬੀਆਂ ਦੇ ਕਬਜ਼ੇ ਕਿਵੇਂ ਕਰਾਉਣੇ ਆ, ਡੈਮੋਗ੍ਰਾਫੀ ਪੰਜਾਬ ਦੀ ਕਿਵੇਂ ਬਦਲਣੀ ਹੈ, ਇਹ ਸਾਰੀਆਂ ਸਾਜ਼ਿਸ਼ਾਂ ਹੋ ਰਹੀਆਂ, ਇਹੀ ਕਲਪਦੇ ਆ ਰਹੇ ਆ। ਮੈਂ ਫੇਰ ਕਹਿਣਾ, ਤੁਸੀਂ ਫੇਰ ਉਹੀ ਲੁੱਚਪਣਿਆਂ ਮਗਰ ਤੁਰੇ ਫਿਰਦੇ ਹੋ, ਤਮਾਸ਼ਬੀਨ ਬਣ ਕੇ ਨਜ਼ਾਰੇ ਲੈਂਦੇ ਹੋ, ਸਵਾਦ ਲੈਂਦੇ ਹੋ। ਆਹ ਕਹਾਣੀਆਂ ਹੋ ਰਹੀਆਂ, ਇਹਨਾਂ ਨੂੰ ਸੁਣਨ ਨੂੰ ਕੋਈ ਤਿਆਰ ਨਹੀਂ। ਇੱਥੇ ਮੈਂ ਕੋਈ ਹੋਰ ਟੈਂਪੂ ਦੀ ਗੱਲ ਕੀਤੀ ਹੁੰਦੀ, ਮੈਡ ਵਰਗੇ ਦੀ, ਕੋਈ ਹੋਰ ਕਿਸੇ ਜਿਹੜੀਆਂ ਨੰਗ ਪਾਉਂਦੀਆਂ ਤੇ ਗੰਦ, ਇਹਨਾਂ ਦੀ ਗੱਲ ਕੀਤੀ ਹੁੰਦੀ, ਠਾ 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 ਮੇਰੀ ਗੱਲ ਨੂੰ ਸਾਂਝਾ ਕਰਕੇ ਲੋਕਾਂ ਤੱਕ ਪਹੁੰਚਾਉਣਾ ਸੀ। ਮੈਂ ਕੰਮ ਦੀਆਂ ਗੱਲਾਂ ਕੀਤੀਆਂ ਵੀ ਤੁਹਾਡਾ ਆਹ ਹਿੱਕ ਤੇ ਕੱਲ ਗੱਡਤਾ ਓਏ, ਆਹ ਪੰਜਾਹ ਸੱਠ ਹਜ਼ਾਰ ਏਕੜ ਤੁਹਾਡੀ ਜ਼ਮੀਨ ਰੋਕ ਲਈ, ਤੁਹਾਡੀ ਲੱਖਾਂ ਏਕੜ ਜ਼ਮੀਨ ਰੇਲ ਦੀਆਂ ਲੀਹਾਂ 'ਚ ਰੋਕਣ ਜਾ ਰਹੇ ਆ, ਤੁਹਾਡੀਆਂ ਅਰਬਨ ਸਟੇਟਾਂ ਦੇ ਵਿੱਚ ਜ਼ਮੀਨ ਰੋਕਣ ਜਾ ਰਹੇ ਆ। ਉੱਥੇ ਤੁਸੀਂ ਇਹ ਚੀਜ਼ਾਂ ਸਾਂਝੀਆਂ ਨਹੀਂ ਕਰੋਗੇ, ਤੁਹਾਡੀਆਂ ਨੌਕਰੀਆਂ ਖੋਹ ਕੇ ਦੂਜਿਆਂ ਨੂੰ ਦਿੱਤੀਆਂ ਜਾ ਰਹੀਆਂ, ਸਾਂਝਾ ਨਹੀਂ ਕਰੋਗੇ, ਨਹੀਂ ਵਿਰੋਧ ਕਰੋਗੇ, ਨਹੀਂ ਰੌਲਾ ਪਾਓਗੇ, ਤੁਹਾਨੂੰ ਪਰਵਾਹ ਹੀ ਕੋਈ ਨਹੀਂ। ਰੱਬ ਦਾ ਵਾਸਤਾ ਪੰਜਾਬੀਓ, ਆਪਣੇ ਖੋਪੜ ਤੋਂ, ਆਪਣੇ ਮਗਜ, ਆਪਣੇ ਦਿਮਾਗ ਤੋਂ, ਅਕਲ ਤੋਂ ਕੰਮ ਲਓ। ਇਹ ਸਾਜ਼ਿਸ਼ਾਂ ਨੇ ਬਹੁਤ ਡੂੰਘੀਆਂ ਤੇ ਗਹਿਰੀਆਂ, ਜਿਹੜੀਆਂ ਤੁਹਾਡੇ ਆਉਣ ਵਾਲੇ ਸਮੇਂ ਤੁਹਾਨੂੰ ਪਤਾ ਲੱਗਣਾ ਵੀ ਕਿਵੇਂ ਪੰਜਾਬ ਨੂੰ ਤਬਾਹ ਤੇ ਬਰਬਾਦ ਕਰ ਦਿੱਤਾ ਗਿਆ। ਇਹ ਸਾਰੇ ਜਿੰਨੇ ਆ ਤੁਹਾਡੇ ਭਗਵੰਤ ਵਰਗੇ ਆ, ਆ ਜਿੰਨੇ ਤੁਹਾਡੇ ਪਹਿਲਾਂ ਵਾਲੇ ਰਹੇ ਆ, ਬਾਦਲ ਕੈਪਟਨ ਸਾਰੇ, ਜਿੰਨੇ ਤੁਹਾਡੇ ਹੋਰ ਇੱਥੇ ਮਾਰਦੇ ਫਿਰਦੇ ਫੰਗ ਵੀ ਅਸੀਂ ਆ ਜਾਂਗੇ। ਇਹ ਸਾਰੇ ਇਹ ਕਿੱਲ ਠੋਕ ਰਹੇ ਆ ਪੰਜਾਬ ਦੀ ਹਿੱਕ 'ਚ ਚੰਗੀ ਤਰ੍ਹਾਂ ਵੀ ਪੰਜਾਬ ਨੂੰ ਜਮਾ ਜਿਹੜਾ ਮਾੜਾ ਮੋਟਾ ਬੱਚਾ ਉਹ ਵੀ ਖਤਮ ਕਰ ਦਿਓ। ਹਲੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ, ਚੱਕ ਕੇ ਝੋਲੀ 'ਚ ਪਾ ਲਓ। ਹਲੇ ਵੀ ਪੰਜਾਬ ਲਈ ਖੜ ਜਾਓ ਪੰਜਾਬ ਦੇ ਲੋਕੋ, ਸੁਣੇ ਇੰਨੀ ਅਪੀਲ ਆ, ਮੇਰੀ ਗੱਲਬਾਤ ਨੂੰ ਘਰ ਘਰ ਪਹੁੰਚਾ ਦਿਓ। ਆ ਸਾਰੇ ਇਹਨਾਂ ਦੇ ਫਿਰਦੇ ਨੱਬੇ ਬਾਨਵੇਂ ਜਿਹੜੇ ਆ ਗੂੰਗੇ, ਜਿਹੜੇ ਇਹਨਾਂ ਦੇ ਬੋਲੇ ਆ ਕਬੂਤਰ ਆ ਇਹਨਾਂ ਦੇ ਫਿਰਦੇ ਆ ਨਾ ਉੱਥੇ ਐ ਵੋਟਾਂ ਮੰਗਦੇ, ਹੱਥ ਬੰਨ੍ਹਦੇ ਫਿਰਦੇ ਆ ਘਰ ਘਰ, ਉੱਥੇ ਘੇਰ ਕੇ ਸਵਾਲ ਪੁੱਛੋ ਜਿਹੜੀਆਂ ਗੱਲਾਂ ਅਸੀਂ ਕਰਦੇ ਆ ਵੀ ਆਹ ਤੁਸੀਂ ਪੰਜਾਬ ਨਾਲ ਕੀ ਕਰ ਰਹੇ ਹੋ।